ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਦੋਸਤੋ, ਆਪਾਂ ਵੀਡੀਓ ਪਾਈ ਸੀ ਇੱਕ ਟਰੈਕਟਰ ਸਟਾਰਟ ਕਰਕੇ ਹਨਾ, ਦਿਖਾਇਆ ਸੀ ਵੀ ਦੱਸਿਓ ਕਿਹੜੇ ਟਰੈਕਟਰ ਦੀ ਆਵਾਜ਼ ਆ ਇਹ। ਤੇ ਬਹੁਤ ਵੀਰਾਂ ਦੇ ਕਮੈਂਟ ਆਏ, ਜਾਣੀ ਕਮੈਂਟਾਂ ਦੀਆਂ ਝੜੀਆਂ ਲੱਗ ਗਈਆਂ ਤੇ ਮੈਂ ਮੈਸੇਜ ਵੀ ਹਨਾ ਬਹੁਤੇ ਵੀਰਾਂ ਨੂੰ ਰਿਪਲਾਈ ਕਰੇ। ਤੇ ਚਲੋ ਸੋਚਿਆ ਜਿਹੜੇ ਰਹਿ ਗਏ ਹਨਾ, ਵੀਡੀਓ ਬਣਾ ਕੇ ਆਪਾਂ ਦੱਸ ਦਈਏ ਵੀ ਕਿਹੜਾ ਟਰੈਕਟਰ ਸੀ ਉਹ, ਕਿਹੜੇ ਟਰੈਕਟਰ ਦੀ ਆਵਾਜ਼ ਸੀ। ਤੇ ਦੋਸਤੋ, ਆਹ ਟਰੈਕਟਰ ਸੀ ਉਹ, ਤੇ ਇਹ ਟਰੈਕਟਰ ਦੀ ਆਵਾਜ਼ ਸੀ ਸੋਨਾਲੀਕਾ 740। ਇਹ ਨਾ ਮੈਂ ਮਹੀਨਾ ਕੁ ਪਹਿਲਾਂ ਇੱਕ ਵੀਡੀਓ ਪਾਈ ਸੀ ਵੀ ਮੈਨੂੰ ਟਰੈਕਟਰ ਦੀ ਲੋੜ ਆ ਹਨਾ, ਜੇ ਕਿਸੇ ਕੋਲ ਹੈਗਾ ਤਾਂ ਜ਼ਰੂਰ ਦੱਸਿਓ। ਤੇ ਤੁਹਾਡੇ ਪਿਆਰ ਸਦਕਾ ਨਾ, ਪਰਮਾਤਮਾ ਦੀ ਮਿਹਰ ਨਾਲ ਆਪਾਂ ਇਹ ਟਰੈਕਟਰ ਲਿਆਂਦਾ, 1990 ਮਾਡਲ ਸੋਨਾਲੀਕਾ 740। ਕਈ ਵੀਰਾਂ ਦੇ ਕਮੈਂਟ ਆਏ, ਇਹ ਆਵਾਜ਼ ਆ ਜਿਹੜੀ ਹਨਾ ਮੈਸੀ ਟਰੈਕਟਰ ਦੀ ਆ, ਸਵਰਾਜ ਦੀ ਆ, ਸੋਨਾਲੀਕਾ ਦੀ ਆ, ਤੇ ਬਹੁਤ ਤਰ੍ਹਾਂ ਦੇ ਜਾਣੀ ਕਮੈਂਟ ਆਏ। ਉਹਨਾਂ ਵਿੱਚੋਂ ਜਾਣੀ 70-80% ਜਿਹੜੇ ਹਨਾ ਕਮੈਂਟ ਆਏ ਨੇ ਉਹ ਸਹੀ ਹੋਈ ਸੀਗੇ। ਤੇ ਕਿਉਂਕਿ ਇਹ ਤਿੰਨੇ ਟਰੈਕਟਰਾਂ ਨੂੰ, ਸਵਰਾਜ, ਸੋਨਾਲੀਕਾ ਤੇ ਮੈਸੀ ਇਕੱਠਾ ਕਰਕੇ ਤਿੰਨੇ ਟਰੈਕਟਰਾਂ ਨੂੰ ਆਪਾਂ ਇੱਕ ਟਰੈਕਟਰ ਲਿਆਂਦਾ ਇਹ ਦੋਸਤੋ। ਤੇ ਹੁਣ ਇਹ ਦੱਸ ਦਿੰਦੇ ਆ ਵੀ ਇੱਕ ਟਰੈਕਟਰ ਕਿਵੇਂ ਆ। ਇੱਕ ਤਾਂ ਇਹਦੇ ਵਿੱਚ ਹੈਗਾ ਮੈਸੀ ਦਾ ਇੰਜਣ ਦੋਸਤੋ। ਮੈਸੀ ਦੇ ਇੰਜਣ ਦਾ ਇੱਥੇ ਨਾ ਲਿਖਿਆ ਹੁੰਦਾ, ਜਿਹੜੇ ਵੀ 1990 ਮਾਡਲ 'ਚ ਇੰਟਰਨੈਸ਼ਨਲ DI ਆਏ ਸੀ ਨਾ ਸੋਨਾਲੀਕਾ, ਤੇ ਇੱਥੇ ਨਾ ਜਿੱਥੇ ਮੇਰੀ ਉਂਗਲ ਆ ਇੱਥੇ ਸਿਪਸਨ ਦੀ ਸਟੈਂਪ ਲੱਗੀ ਹੁੰਦੀ ਹੈਗੀ ਜਿਹੜੇ ਹਨਾ ਮੈਸੀ ਦੇ ਇੰਜਣ ਨੇ। ਤੇ ਇੰਜਣ ਹੋ ਗਿਆ ਮੈਸੀ ਦਾ ਜੀ, ਮਾਰਕਾ ਹੋ ਗਿਆ ਸੋਨਾਲੀਕਾ ਦਾ, ਤੇ ਬਾਕੀ ਇਹਦਾ ਹਿੱਸਾ ਮਗਰਲਾ ਲਿਫਟ ਵਾਲਾ ਕੰਟਰੋਲ ਸਿਸਟਮ ਉਹ ਸਾਰਾ ਆਹ ਜਿਵੇਂ ਆ PTO ਵਾਲਾ ਸਾਰਾ ਇਹ ਸਵਰਾਜ ਦਾ ਗਾ। ਇਸ ਕਰਕੇ ਤਿੰਨੇ ਟਰੈਕਟਰਾਂ ਨੂੰ ਇਕੱਠੇ ਕਰਕੇ ਆਪਾਂ ਇੱਕ ਟਰੈਕਟਰ ਲਿਆਂਦਾ ਦੋਸਤੋ, ਸਵਰਾਜ, ਸੋਨਾਲੀਕਾ ਤੇ ਮੈਸੀ। ਤੇ ਹੁਣ ਆਪਾਂ ਇਹਦੀ ਜਿਵੇਂ ਗੱਲ ਕਰੀਏ, ਇਹ ਨਾ 1990 ਵਿੱਚ ਜਿਹੜਾ 740 ਮਾਡਲ ਆ ਇੰਟਰਨੈਸ਼ਨਲ DI, ਉਹ ਡਬਲ ਕਲੱਚ ਆ ਗਿਆ ਸੀ। ਇਹ ਕਲੱਚ ਵੀ ਡਬਲ ਆ, ਨੇੜੇ ਆ ਜਾ, ਇਹ ਕਲੱਚ ਵੀ ਡਬਲ ਆ ਤੇ ਆਪਾਂ ਡਬਲ ਕਲੱਚ ਵੀ ਦਿਖਾ ਦਿੰਨੇ ਆ। ਉਹ ਤੇ ਲਿਖਿਆ ਵੀ ਹੋਇਆ ਹਨਾ, ਮੈਂਸ਼ਨ ਕਰਿਆ ਹੋਇਆ। ਤੇ ਆਹ ਦੇਖੋ ਇੱਧਰ ਆ ਕੇ ਡਿਊਲ ਕਲੱਚ ਲਿਖਿਆ ਹੋਇਆ, ਓਰੀਜਨਲ ਆ ਇਹ ਸਾਰਾ, ਕੋਈ ਹਨਾ ਪੇਂਟ ਹੀ ਥੋੜਾ ਜਿਹਾ ਉਹ ਹੋਇਆ ਹੋਇਆ। ਬਾਕੀ ਆਪਾਂ ਸਟਾਰਟ ਕਰਕੇ ਵੀ ਦਿਖਾ ਦਿੰਨੇ ਆ ਤੁਹਾਨੂੰ, ਆਵਾਜ਼ ਦਾ ਪਤਾ ਲੱਗ ਜੂਗਾ। ਤੇ ਆਵਾਜ਼ ਦਾ ਵੀ ਤੁਹਾਨੂੰ ਦਿਖਾਤਾ ਦੋਸਤੋ ਚਲਾ ਕੇ। ਤੇ ਆਹ ਨਾ ਮੀਟਰ ਜਿਹੜਾ ਲੱਗਿਆ ਹੋਇਆ, ਸਵਰਾਜ ਦਾ ਮੀਟਰ ਲੱਗਿਆ ਹੋਇਆ, ਤੇ ਬਹੁਤਿਆਂ ਨੇ ਦੇਖ ਕੇ ਕਮੈਂਟ ਕਰਿਆ ਵੀ ਸਵਰਾਜ ਦਾ ਟਰੈਕਟਰ ਆ ਇਹ ਹਨਾ, ਸਵਰਾਜ ਕੰਪਨੀ ਦਾ। ਬਾਕੀ ਜਦੋਂ ਅਸੀਂ ਲੈ ਕੇ ਆ ਰਹੇ ਸੀ ਹਨਾ, ਰਸਤੇ ਵਿੱਚ ਬਹੁਤਿਆਂ ਨੇ ਰੋਕ ਕੇ ਪੁੱਛਿਆ, ਜਿਹਨੇ ਜਿਹਨੇ ਦੇਖਿਆ, ਜਾਣੀ ਜਿਹੜੇ ਮਿਸਤਰੀ ਤੋਂ ਆਪਾਂ ਸਰਵਿਸ ਵੀ ਕਰਵਾਈ ਆ, ਜਿੱਥੋਂ ਸਮਾਨ ਲੈ ਕੇ ਆਂਦਾ ਇਹਦਾ, ਤੇ ਵੀ ਇਹ ਕਿੱਥੋਂ ਲੈ ਆਂਦਾ ਤੁਸੀਂ, ਇਹਦਾ ਖਰਚਾ ਬਹੁਤ ਘੱਟ ਹੈਗਾ। ਤੇ ਜਾਣੀ ਫੀਡਬੈਕ ਬਹੁਤ ਵਧੀਆ ਮਿਲਿਆ ਆਪਾਂ ਨੂੰ। ਬਾਕੀ ਹਨਾ ਜਿਹਨੇ ਜਿਹਨੇ ਚਲਾ ਕੇ ਦੇਖਿਆ, ਜ਼ਰੂਰ ਤੁਸੀਂ ਹਨਾ ਕਮੈਂਟ ਕਰਕੇ ਦੱਸਿਓ ਵੀ ਇਹਦਾ ਕਿਵੇਂ ਦਾ ਰਿਸਪੌਂਸ ਆ। ਆਪਣੇ ਵਾਹਣ ਲਈ ਇਹ ਸਫੀਸ਼ੀਐਂਟ ਆ, 3-4 ਕਿੱਲਿਆਂ ਲਈ ਵੀ ਬਹੁਤ ਆ ਇਹ, ਕਿਉਂਕਿ ਕਈਆਂ ਨੂੰ ਲੱਗਦਾ ਹੋਣਾ ਹਨਾ ਵੀ ਛੋਟਾ ਟਰੈਕਟਰ ਅੱਜ ਕੱਲ੍ਹ ਹਨਾ ਨਵੀਂ ਤਕਨੀਕ ਦੇ ਟਰੈਕਟਰ ਆ ਰਹੇ ਨੇ, ਸੱਜੇ ਖੱਬੇ ਵੱਡੇ ਵੱਡੇ ਟਰੈਕਟਰ ਚੱਲਦੇ ਆ। ਸੋ ਦੋਸਤੋ, ਸਾਡੀ ਉਹ ਸੋਚ ਨਹੀਂ ਹਨਾ ਵੀ ਦੂਜਿਆਂ ਨੂੰ ਦੇਖ ਕੇ ਆਪਣਾ ਝੱਗਾ ਚੌੜ ਕਰ ਲਈਏ, ਕਿਉਂਕਿ ਜਿੰਨਾ ਕੁ ਸਾਡਾ ਬਜਟ ਆ ਉਹ ਹਿਸਾਬ ਨਾਲ ਅਸੀਂ ਟਰੈਕਟਰ ਲਿਆ ਇਹ। ਬਾਕੀ ਹੁੰਦਾ ਪੁਰਾਣੇ ਸੰਦਾਂ ਨੂੰ ਜੇ ਆਪਾਂ ਹਨਾ ਸਾਂਭ ਸੰਭਾਲ ਕੇ ਰੱਖੀਏ, ਦੇਖ ਰੇਖ ਉਹਨਾਂ ਦੀ ਚੰਗੀ ਤਰ੍ਹਾਂ ਕਰੀਏ, ਤੇ ਇਹ ਵੀ ਆਪਾਂ ਨੂੰ ਬਹੁਤ ਵਫਾ ਦੇਣ ਲੱਗ ਜਾਂਦੇ ਆ। ਤੇ ਬਾਕੀ ਨਵੇਂ ਦਾ ਵੀ ਆਪਾਂ ਜੇ ਧਿਆਨ ਨਹੀਂ ਰੱਖਾਂਗੇ, ਉਹਦੀ ਦੇਖ ਰੇਖ, ਉਹਦੀ ਸਾਂਭ ਸੰਭਾਲ ਨਹੀਂ ਰੱਖਾਂਗੇ, ਤੇ ਉਹ ਵੀ ਕਈ ਵਾਰੀ ਹਨਾ ਆਪਾਂ ਨੂੰ ਨੁਕਸਾਨ ਕਰਨ ਲੱਗ ਜਾਂਦੇ ਆ, ਆਪਣਾ ਘਾਟੇ ਦਾ ਸੌਦਾ ਬਣ ਜਾਂਦੇ ਆ। ਲਾਸਟ ਵਿੱਚ ਆਪਣੀ ਇਹੀ ਪ੍ਰਮਾਤਮਾ ਅੱਗੇ ਅਰਦਾਸ ਆ ਨਾ ਵੀ ਇਹਦਾ ਤੇਲ ਪਾਣੀ ਆਪਣੇ ਘਰ ਦਾ ਬਣਿਆ ਰਹੇ। ਤੇ ਜਿਹਨੇ ਜਿਹਨੇ ਚਲਾਇਆ ਜਰੂਰ ਕਮੈਂਟ ਕਰਕੇ ਦੱਸਿਓ ਵੀ ਦੋਸਤੋ ਕਿਵੇਂ ਦਾ ਇਹਦਾ ਰਿਸਪੌਂਸ ਰਹੂਗਾ ਤੇ ਕਿਵੇਂ ਦੀ ਇਹਦੀ ਚਲਾਈ ਆ, ਕਿਵੇਂ ਇਹਦਾ ਤੇਲ ਖਰਚਾ, ਕਿਉਂਕਿ ਅਸੀਂ ਬਹੁਤਾ ਨਹੀਂ ਚਲਾਇਆ ਹਜੇ, ਥੋੜ੍ਹਾ ਹੀ ਚਲਾਇਆ, ਕਿਉਂਕਿ ਥੋੜ੍ਹਾ ਟਾਈਮ ਹੀ ਹੋਇਆ ਲਿਆਂਦੇ ਨੂੰ, ਵੀਡੀਓ ਪਾਉਣ ਦਾ ਟਾਈਮ ਨਹੀਂ ਲੱਗਿਆ। ਤੇ ਇੱਕ ਆਪਾਂ ਦੋਸਤੋ ਰੂਟਾਵੀਟਰ ਲੈਣਾ, ਰੂਟਾਵੀਟਰ ਦਾ ਵੀ ਦੱਸਿਓ ਜੇ ਹਨਾ ਕਿਸੇ ਕੋਲ ਖੜਾ ਹੋਇਆ 6 ਫੁੱਟਾ ਜਾਂ 7 ਫੁੱਟਾ, ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸ ਦਿਓ। ਬਾਕੀ ਵੀਡੀਓ ਦੇਖਣ ਲਈ ਹਨਾ ਜਿਹੜਾ ਆਪਾਂ ਟਰੈਕਟਰ ਦੀ ਆਵਾਜ਼ ਸੁਣਾਈ ਸੀ ਉਹ ਦੇਖਣ ਲਈ ਤੇ ਕਮੈਂਟ ਕਰਨ ਲਈ ਤੁਹਾਡਾ ਦੋਸਤੋ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਤੇ ਵੀਡੀਓ ਅੱਗੇ ਜ਼ਰੂਰ ਆਪਣੀ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਦੋਸਤੋ। ਧੰਨਵਾਦ।